ਡਾਕਟਰ ਸਾਹਿਬ, ਇੱਕ SWINE FLU ਲਗਾਤਾਰ ਫੈਲ ਰਿਹਾ, ਸੋ ਕਿਸ ਤਰ੍ਹਾਂ ਦੀ ਬਿਮਾਰੀ ਹੈ, ਕੀ ਲੱਛਣ ਨੇ, ਕੀ ਇਲਾਜ ਹੈ ਤੇ ਕਿੱਦਾਂ ਲੋਕ ਅਵੇਅਰ ਰਹਿਣ?
ਸਾਰੇ ਦਰਸ਼ਕਾਂ ਤੇ ਸਰੋਤਿਆਂ ਨੂੰ ਪਿਆਰ ਭਰਾ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੌਰਵ ਸਚਦੇਵਾ, ਮੈਂ ਫਿਜ਼ੀਸ਼ੀਅਨ ਹਾਂ, ਕ੍ਰਿਟੀਕਲ ਕੇਅਰ ਸਪੈਸ਼ਲਿਸਟ ਹਾਂ। SWINE FLU ਜਿਹੜਾ ਹੈ ਉਹ ਸ਼ਹਿਰ 'ਚ ਦਸਤਕ ਦੇ ਚੁੱਕਿਆ ਹੈ ਔਰ ਸਰਕਾਰੀ ਅੰਕੜਿਆਂ ਦੇ ਮੁਤਾਬਕ ਜਿਹੜੀਆਂ ਨੇ ਦੋ ਡੈਥਸ ਰਿਪੋਰਟ ਹੋ ਚੁੱਕੀਆਂ ਨੇ। SWINE FLU ਇੱਕ ਇਨਫਲੂਐਂਜ਼ਾ ਵਾਇਰਸ ਦਾ ਪਾਰਟ ਹੈ, ਜੋ ਕਿ ਫਲੂ ਲਾਈਕ ਸਿੰਪਟਮਸ ਜਿਹਨੂੰ ਆਪਾਂ ਕਹਿੰਦੇ ਆ, ਉਸ ਤਰ੍ਹਾਂ ਦੇ ਸਿੰਪਟਮ ਜਿਹੜੇ ਪ੍ਰੋਡਿਊਸ ਕਰਦਾ, ਜਿਸ ਤਰ੍ਹਾਂ ਕਿ ਖਾਂਸੀ, ਜ਼ੁਕਾਮ, ਨਿੱਛਾਂ, ਸਿਰ ਦਰਦ, ਬੁਖਾਰ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਬਾਡੀ ਏਕਸ, ਹੈਡੇਕ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ, ਅਹ ਲੱਛਣ ਨੇ, ਉਹਨਾਂ ਨਾਲ ਇਹ ਪ੍ਰੈਜ਼ੈਂਟ ਹੁੰਦਾ ਹੈ। SWINE FLU ਇੱਕ H one N one virus ਦਾ, ਇਨਫਲੂਐਂਜ਼ਾ ਵਾਇਰਸ ਦਾ ਇੱਕ ਅਹ, ਜਿਹੜਾ ਸਰੂਪ ਹੈ, ਉਹ ਜਿਹੜਾ ਕਿਉਂਕਿ ਪਹਿਲਾਂ ਸੂਰ ਚ ਪਾਇਆ ਗਿਆ ਸੀ, ਪਿਗਸ ਦੇ ਵਿੱਚ ਪਾਇਆ ਗਿਆ ਸੀ, ਉਹ ਤਾਂ ਹੀ ਉਹਨੂੰ SWINE FLU ਕਹਿੰਦੇ। ਤਾਂ SWINE FLU ਵੀ ਇੱਕ ਇਨਫਲੂਐਂਜ਼ਾ ਵਾਇਰਸ ਦਾ ਇੱਕ ਘਾਤਕ ਰੂਪ ਹੈ, ਜਿਹੜਾ ਕਿ ਜਦੋਂ ਲੰਗਸ ਬਹੁਤ ਜ਼ਿਆਦਾ ਫੈਲ ਜਾਂਦਾ ਹੈ ਤੇ ਸਾਹ ਲੈਣ 'ਚ ਦਿੱਕਤ ਆ ਸਕਦੀ ਹੈ ਔਰ ਸੋ ਮਚ ਸੋ ਪੇਸ਼ੈਂਟ ਦੀ ਜਿਹੜੀ ਹੈ ਮੌਤ ਵੀ ਹੋ ਸਕਦੀ ਹੈ। ਇਸ ਕਰਕੇ ਥੋੜਾ ਜਿਹਾ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਯਾਦ ਹੈ ਕਿ ਕੋਵਿਡ ਵੇਲੇ ਆਪਾਂ ਜੋ ਪ੍ਰੀਕਾਸ਼ਨਸ ਰੱਖਦੇ ਸੀਗੇ, ਸੋਸ਼ਲ ਡਿਸਟੈਂਸਿੰਗ, ਦੂਰੋਂ ਦੂਰੋਂ ਨਮਸਤੇ ਸਤਿ ਸ਼੍ਰੀ ਅਕਾਲ ਬੁਲਾਣੀ, ਹੱਥ ਨਾ ਮਿਲਾਣਾ, ਭੀੜ ਤੋਂ ਦੂਰ ਰਹਿਣਾ ਔਰ ਬਿਨਾਂ ਵਜ੍ਹਾ ਜਿਹੜੀ ਹੈ ਜਿਹੜੀਆਂ ਪਾਰਟੀਆਂ 'ਚ ਜਾਂ ਜਿਹੜੇ ਮਾਲਸ ਜਾਂ ਜਿਹੜੀ ਸ਼ਾਦੀਆਂ 'ਚੋਂ ਦੂਰ ਰਹਿਣਾ, ਔਰ ਜੋ ਆਪਣੇ ਖਾਸ ਕਰਕੇ ਜਿਹੜੇ ਛੋਟੇ ਬੱਚੇ ਨੇ, ਸਕੂਲ ਜਾਣ ਵਾਲੇ ਬੱਚੇ ਨੇ ਜਾਂ ਜਿਹੜੇ ਬਜ਼ੁਰਗ ਨੇ ਜਿਹੜੇ ਸੱਠ ਪੈਂਹਠ ਸਾਲ ਤੋਂ ਉੱਪਰ ਨੇ, ਪ੍ਰੈਗਨੈਂਟ ਲੇਡੀਜ਼ ਨੇ ਜਾਂ ਜਿਹੜੀ ਪੁਰਾਣੀਆਂ ਕ੍ਰੋਨਿਕ ਬਿਮਾਰੀਆਂ ਤੋਂ ਜਿਹੜੇ ਪੀੜਤ ਲੋਕ ਜਿਨ੍ਹਾਂ ਦੀ ਇਮਿਊਨਿਟੀ ਘਟੀ ਹੋਈ ਹੈ, ਇਹਨਾਂ ਦਾ ਖਾਸ ਕਰਕੇ ਖਿਆਲ ਰੱਖਣਾ ਕਿ ਜਦੋਂ ਇਹ ਫਲੂ ਲਾਈਕ ਸਿੰਪਟਮ ਹੁੰਦੇ ਆ ਤੇ ਇਹਨਾਂ ਨੂੰ ਤੁਸੀਂ ਸਿਰਫ ਇਹ ਨਾ ਸੋਚੋ, ਦਿਮਾਗ 'ਚ ਜ਼ਰੂਰ ਰੱਖੋ ਵੀ ਇਹ ਕਿਧਰੇ SWINE FLU ਤਾਂ ਨਹੀਂ ਹੋ ਸਕਦਾ। ਖਾਸ ਕਰਕੇ ਜੇ ਬਜ਼ੁਰਗ ਬਹੁਤ ਵੀਕ ਹੋ ਗਏ, ਬੱਚੇ ਬਹੁਤ ਕਮਜ਼ੋਰ ਹੋ ਗਏ, ਉੱਠਣ ਉੱਠ ਹੀ ਨਹੀਂ ਪਾ ਰਹੇ, ਕੁਝ ਖਾ ਪੀ ਨਹੀਂ ਪਾ ਰਹੇ, ਸਾਹ ਲੈਣ 'ਚ ਦਿੱਕਤ ਹੋ ਰਹੀ ਹੈ, ਬਹੁਤ ਡੀਹਾਈਡਰੇਸ਼ਨ ਹੋ ਗਈ ਹੈ, ਤੇ ਉਹਨਾਂ ਨੂੰ ਜ਼ਰੂਰ ਡਾਕਟਰ ਕੋਲ ਲੈ ਕੇ ਜਾਓ ਤਾਂ ਜੋ ਆਪਾਂ ਨੂੰ ਬਿਮਾਰੀ ਦਾ ਜਲਦੀ, ਜਿੰਨੀ ਜਲਦੀ ਤੁਸੀਂ ਉਹਨੂੰ ਫੜੋਗੇ, ਜਿੰਨੀ ਜਲਦੀ ਡਾਇਗਨੋਸ ਕਰੋਗੇ, ਉਨੀ ਹੀ ਜਲਦੀ ਇਹਦਾ ਇਲਾਜ ਹੋ ਪਾਏਗਾ।
ਸਰ, ਹੁਣ ਤੱਕ ਕਿੰਨੇ ਕੇਸਿਸ ਲੁਧਿਆਣੇ 'ਚ ਰਿਪੋਰਟ ਹੋ ਚੁੱਕੇ ਹੈ ਤੇ ਅ, ਇੰਡੀਆ 'ਚ ਵੀ ਕਾਫੀ ਡੈਥ ਹੋ ਚੁੱਕੀਆਂ ਨੇ ਤੇ ਲੱਗਦਾ ਕਿ ਸੀਜ਼ਨ ਤੋਂ ਪਹਿਲਾਂ ਸ਼ੁਰੂ ਹੋਣ ਕਰਕੇ ਅ, ਜ਼ਿਆਦਾ ਘਾਤਕ ਸਾਬਿਤ ਹੋ ਰਿਹਾ ਹੈ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਇਨਫਲੂਐਂਜ਼ਾ ਵਾਇਰਸ ਜਿਹੜੇ ਨੇ ਸਾਰੇ ਹੀ, ਇਹ ਸਾਰੇ ਚੇਂਜ ਆਫ ਸੀਜ਼ਨ ਤੇ ਹੀ ਜਿਹੜੇ ਨੇ, ਜਦੋਂ ਸਰਦੀਆਂ ਸ਼ੁਰੂ ਹੁੰਦੀਆਂ ਉਦੋਂ ਆਉਂਦੇ ਨੇ। ਪਰ ਐਤਕੀ ਥੋੜਾ ਜਿਹਾ ਜਿਹੜਾ ਹੈ ਬਾਰਿਸ਼ ਲੇਟ ਆਈ ਹੈ ਔਰ ਬਾਰਿਸ਼ ਲੇਟ ਆਉਣ ਕਰਕੇ ਜਿੱਦਾਂ ਦਾ ਹਿਊਮਿਡ ਹਿਊਮਿਡ ਜਿਹਾ ਮੌਸਮ ਬਣ ਗਿਆ ਹੈਗਾ ਔਰ ਇਹ ਬਹੁਤ ਜਲਦੀ ਜਾਂ ਤਾਂ ਕਿਤੋਂ ਬਾਹਰੋਂ ਆਇਆ ਹੈ ਔਰ ਕਿਉਂਕਿ ਕਰਾਊਡਡ ਪਲੇਸਿਸ ਨੇ, ਲੇਬਰ ਜ਼ਿਆਦਾ ਹੈ, ਕਲੋਜ਼ ਪ੍ਰੋਕਸੀਮਿਟੀ 'ਚ ਲੋਕ ਤੁਰੇ ਫਿਰਦੇ ਨੇ ਤੇ ਉਹ ਜਲਦੀ ਫੈਲ ਗਿਆ ਹੈਗਾ। ਆਇਆ ਕਿਧਰੋਂ ਬਾਹਰੋਂ ਹੀ ਹੋਣਾ ਜਾਂ ਕਿਸੇ ਬਾਹਰਲੇ ਕਿਸੇ ਮਰੀਜ਼ ਤੋਂ ਆਇਆ ਹੋਣਾ ਔਰ ਬਹੁਤ ਜਲਦੀ, ਲੇਕਿਨ ਇਹ ਪ੍ਰੂਵ ਹੋ ਚੁੱਕਿਆ ਹੈ ਕਿ SWINE FLU ਆ ਰਿਹਾ ਹੈਗਾ। ਇਸ ਕਰਕੇ ਅ, ਮੇਰੀ ਅਪੀਲ ਹੈ ਲੋਕਾਂ ਨੂੰ ਕਿ ਹਰ ਸਾਲ ਇਨਫਲੂਐਂਜ਼ਾ ਵੈਕਸੀਨ ਲਵਾਓ ਔਰ ਜੁਲਾਈ ਅਗਸਤ ਦੇ ਵਿੱਚ ਲਵਾ ਲਓ, ਤਾਂ ਜੋ ਪੰਜਾਹ ਦਿਨ ਦੇ ਅੰਦਰ ਜਦੋਂ ਇਹ ਅਸਰ ਕਰਦਾ ਹੈ ਤੇ ਇਹ ਫਲੂ ਦੇ ਸ਼ੁਰੂ ਹੋਣ ਤੋਂ ਪਹਿਲਾਂ ਅਸਰ ਕਰ ਜਾਵੇ। ਔਰ ਆਪਣੇ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ, ਕਿਸੇ ਗਲੀ ਵਾਲੇ ਜਾਂ ਕਿਸੇ ਕੈਮਿਸਟ ਤੋਂ ਦਵਾਈਆਂ ਨਾ ਲਓ।
ਜੀ ਸਰ, ਲੱਗਦਾ ਵੀ ਲੋਕ ਕਈ ਵਾਰ ਆਮ ਹੀ ਲੈ ਲੈਂਦੇ ਆ ਖਾਂਸੀ ਜ਼ੁਕਾਮ ਨੂੰ, ਆਮ ਡਾਕਟਰ ਕੋਲ ਜਾ ਕੇ ਜਾਂ ਆਪਣੀ ਅਹ, ਕਹਿੰਦੇ ਹੁੰਦੇ ਵੀ ਖੁਦ ਹੀ ਜਾ ਕੇ ਡਾਕਟਰ ਬਣ ਜਾਂਦੇ ਆ, ਆਪ ਹੀ ਦਵਾਈ ਲੈ ਲੈਂਦੇ ਆ ਕੋਈ ਵੀ। ਸੋ ਲੱਗਦਾ ਵੀ ਉਹ ਚੀਜ਼ਾਂ ਇਗਨੋਰ ਕਰੋ ਜੇ ਲਗਾਤਾਰ
ਕੋਵਿਡ ਜਦੋਂ ਕੋਵਿਡ ਪੈਂਡੈਮਿਕ ਆਇਆ ਸੀ ਤਾਂ ਕਰੋੜਾਂ ਅਰਬਾਂ ਲੋਕਾਂ ਨੂੰ ਸੇਮ ਹੀ ਹੋਇਆ ਔਰ ਜਿਹੜੇ ਲੋਕ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਸਮਝਦੇ, ਕੋਈ ਗੱਲ ਨਹੀਂ, ਅਸੀਂ ਕਾੜਾ ਪੀ ਲਾਂਗੇ, ਅਸੀਂ ਇਹ ਲੈ ਲਾਂਗੇ, ਹੋਮਿਓਪੈਥੀ ਨਾਲ ਲੈ ਲਾਂਗੇ, ਆਯੁਰਵੈਦਿਕ ਨਾਲ ਲੈ ਲਾਂਗੇ, ਯੂਨਾਨੀ। ਸੋ ਹੋਮ ਰੈਮੇਡੀਜ਼ ਕਿਤੇ ਨਾ ਕਿਤੇ ਕੰਮ ਜ਼ਰੂਰ ਕਰਦੀਆਂ ਨੇ, ਪਰ ਜਦੋਂ ਸਮਾਂ ਹੱਥੋਂ ਨਿਕਲ ਜਾਂਦਾ, ਡਾਕਟਰ ਦੇ ਇਨ ਟੱਚ ਰਹੋ। ਨੋ ਡਾਊਟ ਤੁਸੀਂ ਜੇ ਫੀਵਰ ਹੈ, ਤੁਸੀਂ ਪੈਰਾਸਟਾਮੋਲ ਲੈ ਸਕਦੇ ਹੋ, ਕਫ ਸਿਰਪ ਲੈ ਸਕਦੇ ਹੋ, ਪਰ ਤੁਹਾਨੂੰ ਕੋਈ ਰੈੱਡ ਫਲੈਗ ਨਜ਼ਰ ਆਉਂਦਾ ਹੈ, ਤੁਹਾਨੂੰ ਲੱਗਦਾ ਹੈ ਕਿ ਬਜ਼ੁਰਗ ਜ਼ਿਆਦਾ ਨੇ, ਛੋਟਾ ਬੱਚਾ ਹੈ, ਤੇ ਉਹਨੂੰ ਤੁਸੀਂ ਇਗਨੋਰ ਨਾ, ਸਪੈਸ਼ਲੀ ਪ੍ਰੈਗਨੈਂਟ ਵੂਮਨ ਨੇ, ਇਹਨਾਂ ਨੂੰ ਇਗਨੋਰ ਨਾ ਕਰੋ। ਥੋੜਾ ਜਿਹਾ ਵੀ ਤੁਹਾਨੂੰ ਲੱਗਦਾ ਹੈ ਵੀ ਹਾਈ ਗ੍ਰੇਡ ਫੀਵਰ ਹੈ, ਬਹੁਤ ਡਾਊਨ ਜਾ ਰਿਹਾ ਹੈ ਜਾਂ ਨਹੀਂ ਕੁਝ ਖਾ ਪੀ ਰਿਹਾ, ਸਾਹ 'ਚ ਦਿੱਕਤ ਆ ਰਹੀ ਹੈ, ਇਮੀਡੀਏਟਲੀ ਆਪਣੇ ਡਾਕਟਰ ਨੂੰ ਕੰਸਲਟ ਕਰੋ।